ਜੀ, ਅੱਜ ਹਮ ਆਪਣੇ ਘਰਾਂ ਤੇ ਨਿਕਲ ਗਾ ਜੀ, ਸ਼ਿਮਲਾ, ਹਿਮਾਚਲ ਪ੍ਰਦੇਸ਼, ਸੋਲਨ, ਬੜੋਗ ਜਾ ਰਹੇ ਹਾਂ ਜੀ। ਅੱਜ ਪੱਗ ਦੀ ਬੁਕਿੰਗ ਆ ਜੀ, ਕੁਛ ਦਿਨ ਵਿੱਚ ਮੈਂ ਬੁਕਿੰਗ ਪਾ ਨਹੀਂ ਗਿਆ, ਤਾਂ ਤੁਹਾਨੂੰ ਦਿਖਾ ਦਈਏ ਕਿ ਮੈਂ ਆਪਣੇ ਘਰਾਂ ਤੇ ਨਿਕਲ ਗਿਆ ਸੀ। ਨੈਸ਼ਨਲ ਹਾਈਵੇ ਰੋਡ ਦਾ ਥਾਣਾ ਛੱਪਰ ਤੇ ਪੰਜੋਰਾ ਪਿੰਡ ਤੇ ਅਸੀਂ ਨਿਕਲ ਗਏ ਜੀ। ਤਾਂ ਹੁਣ ਅਸੀਂ ਗੁਰਦੁਆਰਾ ਸ਼੍ਰੀ ਨਾਡਾ ਸਾਹਿਬ, ਪੰਚਕੂਲਾ, ਬਰਵਾਲਾ ਹੋ ਕਾ ਬਾਈਪਾਸ ਹੋ ਕਾ ਜਾਉਂਗੇ ਜੀ। ਤੁਹਾਨੂੰ ਵੇਰਵਾ ਅਗਲਾ ਦਿਖਾਉਂਦੇ ਰਹੂੰਗੇ ਕਿਸ ਤਰ੍ਹਾਂ ਦਾ ਹੈਗਾ ਜੀ। ਆਹ ਦੇਖੋ, ਅਸੀਂ ਹੁਣ ਬੜੇ ਰੋਡ ਪਾ ਜੀ, ਅਗਲਾ ਅਗਲਾ ਤੁਹਾਨੂੰ ਵੇਰਵਾ ਦਿਖਾਉਂਦੇ ਰਹੂੰਗੇ। ਸਤਿ ਸ੍ਰੀ ਅਕਾਲ। ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਨਾਡਾ ਸਾਹਿਬ, ਪਾਤਸ਼ਾਹੀ ਦਸਵੀਂ, ਪੰਚਕੂਲਾ, ਚੰਡੀਗੜ੍ਹ ਦੇ ਵਿੱਚ। ਵਾਹਿਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ। ਆਓ ਫਿਰ ਹੁਣ ਅੱਗੇ ਲੱਗੀਏ ਸ਼ਿਮਲੇ ਲਈ, ਸੋਲਨ ਲਈ। ਦਿਖਾਉਂਦੇ ਤੁਹਾਨੂੰ ਗੁਰਦੁਆਰਾ ਸਾਹਿਬ।
ਅਸੀਂ ਰੋਜ਼ ਪਿੰਡੋਂ ਬਾਹਰ ਸੁਨਹਿਰੀ ਰਾਹਵਾਂ, ਅੰਨ੍ਹਾ ਖੂਹ, ਤੂਤਾਂ ਦੀਆਂ ਛਾਵਾਂ ਮਲਿਆ ਕਰੀਦਾ ਉਹਲੇ। ਉਹ ਤੇ ਮੈਂ, ਮੈਂ ਤੇ ਉਹ, ਪੋਲੇ ਪੋਲੇ ਪੈਰ ਟਿਕਾਉਂਦੇ, ਹਿੜਕਾਂ ਰੱਖਦੇ, ਸੰਗਦੇ, ਝਿਜਕਦੇ, ਸਹਿਮੇ ਡਰਦੇ।
ਪਾਈਨਵੁੱਡ ਰਿਜ਼ੋਰਟ, ਸ਼ਿਮਲਾ, ਨੇੜੇ ਧਰਮਪੁਰ, ਸੋਲਨ, ਹਿਮਾਚਲ ਪ੍ਰਦੇਸ਼। ਫਿਰ ਦੁਬਾਰਾ ਤੁਹਾਨੂੰ ਦਿਖਾਉਂਦੇ ਹਾਂ। ਲੋ ਜੀ, ਆ ਗਏ ਐਂਟਰੀ। ਅਸੀਂ ਹੋ ਗਏ ਰੈਡੀ। ਦਿਖਾ ਦਈਏ ਵੇਰਵਾ ਤੁਹਾਨੂੰ ਸਾਰਾ। ਔਰ ਆਪਣੀ ਡਰੈਸ ਜਿਹੜੀ ਉਹ ਚੇਂਜ ਹੋ ਗਈ ਆ, ਬ੍ਰੇਕਫਾਸਟ ਕਰੀਏ, ਉਹ ਤੋਂ ਬਾਅਦ ਆਪਣੇ ਕੰਮ ਪਾ ਲੱਗੀਏ ਜੀ। ਸਾਰਾ ਪਾਈਨਵੁੱਡ ਰਿਜ਼ੋਰਟ ਤੁਹਾਨੂੰ ਦਿਖਾਉਂਦੇ ਆ ਜੀ। ਆਹ ਘੁਮਾਰਟੀ, ਕੈਪੀਟਲ ਸ਼ਿਮਲਾ, ਸੋਲਨ ਡਿਸਟ੍ਰਿਕਟ ਦੇ ਨੇੜੇ ਪੈਂਦਾ ਜੀ ਇਹ। ਔਰ ਪਹਿਲੇ ਵੀ ਆਏ ਹਾਂ, ਪਹਿਲਾਂ ਨਹੀਂ ਧਿਆਨ ਦਿੰਦੇ ਆ ਵੀਡੀਓ ਬਣਾਉਣੇ ਤੇ, ਹੁਣ ਖਾਸ ਕਰਕੇ ਅਸੀਂ ਇਹਦੇ ਉੱਪਰ ਧਿਆਨ ਦੇ ਰਹੇ ਹਾਂ। ਔਰ ਬੜਾ ਹੀ ਸੋਹਣਾ ਲੱਗ ਰਿਹਾ ਨਾ। ਪੰਜਾਬੀ ਜੁੱਤੀ ਪੈਰ ਆ ਗਈ। ਆ ਗਏ ਭਾਈ। ਪਹਾੜੀ ਬੋਲੀ ਬੋਲਦੀ ਇਹਨਾਂ ਨੇ। ਔਰ ਆ ਕੇ ਫੋਟੋਆਂ ਤੇ ਬਾਹਰ ਐਂਟਰੀ ਆਪਣੀ ਰਿਸੈਪਸ਼ਨ। ਸ਼ਿਮਲੇ ਦੇ ਪਹਾੜ, ਸ਼ਿਮਲੇ ਦੇ ਸਾਲ ਤੇ ਪੇਡੇ। ਅਸੀਂ ਐਂਟਰੀ ਕਰਕੇ ਆਏ ਹਾਂ ਹਿਮਾਚਲ ਟੂਰਿਸਟ ਪਾਈਨਵੁੱਡ ਰਿਜ਼ੋਰਟ, ਹਿਮਾਚਲ ਗਵਰਨਮੈਂਟ ਅੰਡਰਟੇਕਿੰਗ ਦੇ ਸਰਕਾਰੀ ਦੇ ਅੰਦਰ ਆਉਂਦਾ ਜੀ। ਤੁਹਾਨੂੰ ਦਿਖਾ ਦਈਏ ਵੀ ਅਸੀਂ ਅੱਜ ਉਹਦਾ ਹੋਟਲ ਮਾ ਐਂਟਰੀ ਕਰ ਗਏ ਹਾਂ। ਦਿਖਾਉਂਦੇ ਸਾਰਾ ਵੇਖ। ਗਵਰਨਮੈਂਟ ਹੋਟਲ ਦੇ ਵਿੱਚ ਐਂਟਰੀ ਕਰਤਾ।
ਫਲਾਵਰ ਵੀ ਬਹੁਤ ਸੋਹਣੇ ਲਾਏ ਹੋਏ। ਫਿਰ ਜਾ ਰਹੇ ਕੈਫੇ ਮਾ, ਜਿੱਥਾ ਹੈਗਾ ਫੰਕਸ਼ਨ। ਫੰਕਸ਼ਨ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦਾ ਹੋਣਾ ਅੱਜ ਦਾ। ਔਰ ਇੱਕ ਪਾਸਾ ਮੈਨੂੰ ਬੇਬੇ ਦਾ ਵੀ ਬੜਾ ਦੁੱਖ ਆ, ਇੱਕ ਪਾਸਾ ਹੁਣ ਕੰਮ ਵੀ ਆ, ਕੰਮ ਵੀ ਕਰਨਾ ਜ਼ਰੂਰੀ ਆ। ਦੇਖੋ ਜੀ, ਆਹ ਹੈਗਾ ਵੇਰਵਾ। ਹੋਟਲ ਦਾ ਨਾਮ ਪਾਈਨਵੁੱਡ ਰਿਜ਼ੋਰਟ, ਹਿਮਾਚਲ ਪ੍ਰਦੇਸ਼, ਸਰਕਾਰੀ ਅੱਡਾ। ਪੂਰਾ ਆ ਗਏ ਅਸੀਂ ਹੁਣ ਹੇਠਲੇ ਪਾਸਾ, ਉੱਪਰ ਤੇ ਨਿਕਲ ਗਾ। ਲਓ ਜੀ, ਹੁਣ ਦਿਖਾਉਂਦੇ ਤੁਹਾਨੂੰ ਜਿੱਥੇ ਅਸੀਂ ਲੰਗਰ ਛਕਣ ਜਾ ਰਹੇ ਹਾਂ, ਆਪਣਾ ਬ੍ਰੇਕਫਾਸਟ ਕਰਨ। ਉੱਪਰ ਜਾ ਕੇ ਦੱਸਿਆ ਇਹਨਾਂ ਨੇ। ਔਰ ਉੱਥੇ ਜਾ ਕੇ ਅਸੀਂ ਤਿਆਰੀ ਵੇਰਵਾ ਦੇਖਦੇ ਹਾਂ ਕਿਸ ਤਰ੍ਹਾਂ ਦਾ। ਭਾਜੀ ਦਾ ਵਿਆਹ ਜੀ, ਡੈਕੋਰੇਸ਼ਨ ਸੈਟਿੰਗ ਹੋ ਗਈ ਹੈ, ਫਲਾਵਰ ਲੱਗ ਗਏ, ਪਾਰਟੀ ਵੀ ਵਧੀਆ ਜੀ। ਲਓ ਜੀ, ਸਾਡਾ ਲੰਗਰ ਹੈ ਜੀ।
ਨਾਗ ਵਾਂਗੂ ਡੱਸ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀ ਏ। ਕੰਨ ਕਰ ਗੱਲ ਸੁਣ ਸੋਹਣੀਏ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀ ਏ।
ਕਰੇ ਉੱਡ ਉੱਡ ਚਿੱਤ ਖੰਭ ਲਾ ਲਵਾਂ, ਬਾਹਾਂ ਤੇਰੇ।